ਦੇਖੋ, ਕਿਸਾਨ ਦੇਸ਼ ਦਾ ਅੰਨਦਾਤਾ ਹੈ, ਉਹ ਇਕੱਲੇ ਪੰਜਾਬ ਦਾ ਨਹੀਂ। ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ, 10ਵੀਂ 'ਚ ਪੜ੍ਹਦਾ ਇੱਕ ਬੱਚਾ ਮੈਨੂੰ ਮਿਲਿਆ, 10ਵੀਂ 'ਚ, ਬਾਂਹ ਦੇ ਵਿੱਚ ਦੀ ਗੋਲੀ ਲੰਘੀ ਹੋਈ ਸੀ। ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਸ਼ ਦੇ ਸਿਵਲੀਅਨਸ ਨਾਲ ਵੀ ਨਹੀਂ ਕਰਦੇ। ਮੋਦੀ ਸਾਹਿਬ ਦਾ ਇਹ ਮਤਲਬ ਦਿਲ ਟੁੱਟਿਆ ਇਹਦੇ ਨਾਲ, ਬਹੁਤ ਜ਼ਿਆਦਾ ਧੱਕਾ ਅੰਨਦਾਤੇ ਨਾਲ ਕੀਤਾ ਗਿਆ। ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ, ਦੇਖੋ, ਕਿਸਾਨ ਦੇਸ਼ ਦਾ ਅੰਨਦਾਤਾ ਹੈ, ਉਹ ਇਕੱਲੇ ਪੰਜਾਬ ਦਾ ਨਹੀਂ। ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ, ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ। ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ, 10ਵੀਂ 'ਚ ਪੜ੍ਹਦਾ ਇੱਕ ਬੱਚਾ ਮੈਨੂੰ ਮਿਲਿਆ 10ਵੀਂ 'ਚ, ਪਰ ਉਹਦੇ ਗੋਲੀ ਲੱਗੀ ਹੋਈ ਸੀ ਯਾਰ, ਉਹਦੇ ਬਾਂਹ ਦੇ ਵਿੱਚ ਦੀ ਗੋਲੀ ਲੰਘੀ ਹੋਈ ਸੀ। ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਸ਼ ਦੇ ਸਿਵਲੀਅਨਸ ਨਾਲ ਵੀ ਨਹੀਂ ਕਰਦੇ। ਉਹ ਵੀ ਦੁਸ਼ਮਣ ਦੇਸ਼ ਦੀ ਜੇ ਬਰਾਬਰ ਸੈਨਾ ਹੋਵੇ ਨਾ, ਫੇਰ ਇਹ ਇਸ ਤਰ੍ਹਾਂ ਦਾ ਹਰਕਤ ਕੀਤੀ ਜਾਂਦੀ ਹੈ। ਸੋ ਇਹ ਮੋਦੀ ਸਾਹਿਬ ਦਾ ਇਹ ਮਤਲਬ ਦਿਲ ਟੁੱਟਿਆ ਇਹਦੇ ਨਾਲ, ਬਹੁਤ ਜ਼ਿਆਦਾ ਧੱਕਾ ਅੰਨਦਾਤੇ ਨਾਲ ਕੀਤਾ ਗਿਆ। ਸੋ ਮੈਂ ਹੁਣ ਅੱਗੇ ਬੇਨਤੀ ਕਰਦਾ ਡਾਕਟਰ ਨਛੱਤਰਪਾਲ ਜੀ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਆਪਾਂ ਸਾਰੇ ਕਿਸਾਨੀ ਮਸਲੇ ਤੇ ਇਕਜੁੱਟ ਹਾਂ, ਉਹਨਾਂ ਦੀਆਂ ਮੰਗਾਂ ਦਾ ਸਮਰਥਨ ਵੀ ਕਰਦੇ ਹਾਂ। ਮਾਨਯੋਗ ਸਪੀਕਰ ਸਾਹਿਬ, ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਹਰਿਆਣੇ ਦੀ ਪੁਲਿਸ ਵੱਲੋਂ ਜੋ ਰੋਕਿਆ ਗਿਆ, ਉਹ ਬੜੀ ਮਾੜੀ ਘਟਨਾ ਆ, ਕਿਉਂਕਿ ਉਹ ਦਿੱਲੀ ਜਾ ਰਹੇ ਸੀ। ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਆ, ਉੱਥੇ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਸੀ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਜ਼ਰੂਰ ਧਿਆਨ 'ਚ ਲਿਆਉਣੀ ਚਾਹੁੰਦਾ ਕਿ ਜਦੋਂ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਲੋਕ, ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਜਦੋਂ ਚੰਡੀਗੜ੍ਹ ਦੇ ਅੰਦਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦੇਣ ਆਉਂਦੀਆਂ, ਤਾਂ ਉਹਨਾਂ ਨੂੰ ਮੋਹਾਲੀ ਦੇ ਅੰਦਰ ਰੋਕਿਆ ਜਾਂਦਾ। ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਹੈ ਕਿ ਚੰਡੀਗੜ੍ਹ ਦੇ ਜਿਹੜੇ ਐਸਐਸਪੀ ਆ, ਪੰਜਾਬ ਕੇਡਰ ਦੇ ਆ, ਉਹਨਾਂ ਦੇ ਨਾਲ ਗੱਲ ਕਰਕੇ ਜਿਹੜੀ ਕੋਈ ਵੀ ਚੰਡੀਗੜ੍ਹ 'ਚ ਨਿਰਧਾਰਿਤ ਜਗ੍ਹਾ ਆ, ਉੱਥੇ ਤੱਕ ਆਉਣ ਦੀ ਉਹਨਾਂ ਨੂੰ ਆਗਿਆ ਦਿੱਤੀ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
Thank you, thank you. ਰਾਜਾ ਜੀ, ਮੈਂ ਇੱਕ ਬੇਨਤੀ ਕਰ ਚੁੱਕਿਆ ਵੀ ਆਪਾਂ ਡਾਕਟਰਸ ਨੂੰ ਬੁਲਾਉਣਾ। ਕੀ ਤੁਸੀਂ ਬਸ ਅੰਗਰੇਜ਼ੀ ਸਮਝਦੇ ਹੋ? ਮੈਂ ਫਿਰ ਉਹ ਤੋਂ ਕਰ ਲਾਂਗੇ ਜੀ। ਬਸ ਆਪਾਂ ਤੁਹਾਡੇ ਕਹਿਣ ਤੋਂ ਬਾਅਦ ਮੈਂ ਤੁਹਾਨੂੰ ਕੱਲ 5 ਮਿੰਟ ਦਿੱਤੇ ਸੀ, ਤੁਸੀਂ ਫੇਰ ਨਹੀਂ ਰੱਜੇ। ਸੋ ਅੱਜ ਹੁਣ ਕੋਟਲੀ ਜੀ ਬੈਠੋ, ਤੁਸੀਂ ਬੈਠੋ, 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 ਬੈਠੋ।
ਸਪੀਕਰ ਸਾਹਿਬ, ਬਹੁਤ ਧੰਨਵਾਦ ਹੈ ਜੀ ਤੁਹਾਡਾ। ਔਰ ਵੈਸੇ ਤਾਂ ਮੈਂ ਧੰਨਵਾਦ ਇਸ ਗੱਲ ਲਈ ਕਰੂੰਗੀ ਕਿਉਂਕਿ ਜਦੋਂ ਅਸੀਂ ਪਿਛਲੇ ਟਾਈਮ ਹੁੰਦੇ ਸੀ ਨਾ, ਪਿਛਲੇ 5 ਸਾਲ, ਤੇ ਜ਼ੀਰੋ ਆਵਰ 15 ਕੁ ਮਿੰਟਾਂ ਦਾ ਹੀ ਹੁੰਦਾ ਸੀ।
ਪਰ ਤੁਸੀਂ ਇਹਨੂੰ ਵਧਾ ਕੇ ਬਹੁਤ ਵੱਡਾ ਕੀਤਾ ਹੋਇਆ, ਜਿੱਥੇ ਸਾਰੇ ਜਣਿਆਂ ਨੂੰ ਬੋਲਣ ਦਾ ਮੌਕਾ ਮਿਲਦਾ
ਬੀਬੀਆਂ ਜੀ।
ਤੇ ਬਹੁਤ ਵਧੀਆ ਗੱਲ ਹੈ ਜੀ, ਇਸ ਲਈ ਬਹੁਤ ਧੰਨਵਾਦ ਆ। ਤੇ ਮੈਂ ਇੱਕ ਬੜੇ ਅਹਿਮ ਮਸਲੇ ਤੇ ਜਿਹੜੀ ਗੱਲ ਕਰਨਾ ਚਾਹੁੰਦੀ ਹਾਂ ਕਿ ਤਲਵੰਡੀ ਸਾਬੋ, ਜਿੱਥੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਰਨ ਹੋ ਰਿਹਾ, ਤੇ ਜਦੋਂ ਉਹ ਰਿਫਾਈਨਰੀ ਬਣੀ ਆ ਨਾ, ਉਦੋਂ ਉਹਨੇ ਕਮਿਟ ਕੀਤਾ ਸੀਗਾ ਕਿ 2% ਐਜ਼ ਅ CSR ਜਿਹਨੂੰ ਅਸੀਂ ਤਲਵੰਡੀ ਸਾਬੋ ਦੀ ਡਿਵੈਲਪਮੈਂਟ ਤੇ ਲਾਵਾਂਗੇ। ਪਰ ਅੱਜ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਪਿਛਲੇ 5 ਸਾਲ ਜਿਹਨੂੰ ਇੱਕ ਗੁੰਡਾ ਟੈਕਸ ਦੇ ਅੱਡੇ ਵਜੋਂ ਵਸੂਲਿਆ ਜਾਂਦਾ ਸੀ ਤੇ ਜਿੱਥੇ ਰੱਜ ਕੇ ਬਦਨਾਮੀ ਜਿਹੜੀ ਵਿਰੋਧੀ ਧਿਰ ਦੀ, ਮੈਂ ਕਹੂੰਗੀ ਆਮ ਆਦਮੀ ਪਾਰਟੀ ਦੀ ਕੀਤੀ ਜਾਂਦੀ ਸੀ, ਤੇ ਜਿੱਥੇ ਰਿਫਾਈਨਰੀ ਦਾ ਹੱਕ ਬਣਦਾ ਕਿ ਉੱਥੋਂ ਦੇ ਲੋਕਲ ਜਿਨ੍ਹਾਂ ਨੇ ਛੋਟੇ-ਛੋਟੇ ਕੰਮ ਕਰਨੇ ਆ, ਕਿਸੇ ਨੇ ਸਿਕਿਉਰਿਟੀ 'ਚ ਜਾਣਾ, ਕਿਸੇ ਨੇ ਕੋਈ ਹੋਰ ਕੰਮ ਕਰਨਾ, ਕਿ ਲੋਕਲ ਲੋਕਾਂ ਨੂੰ ਤਰਜੀਹ ਦਿੰਦੇ ਹੋਏ ਉਹਨਾਂ ਨੂੰ ਇਨਵੋਲਵ ਕਰੇ। ਪਰ ਅਫਸੋਸ ਆ ਜੀ, ਅੱਜ ਵੀ ਰਿਫਾਈਨਰੀ ਜਿਹੜੀ ਆ, ਮੈਂ ਤਾਂ ਇੱਥੋਂ ਤੱਕ ਗੱਲ ਕਰੂੰਗੀ ਕਿ ਜੇ 2% CSR Talwandi Sabo ਤੇ ਲੱਗ ਜਾਂਦਾ ਪ੍ਰੋਪਰ ਤਰੀਕੇ ਨਾਲ, ਤਾਂ ਮੈਂ ਕਹੂੰਗੀ ਕਿ ਅਸੀਂ ਤਾਂ ਧੰਨਵਾਦ ਕਰਾਂਗੇ ਔਰ ਸਾਨੂੰ ਤਾਂ ਫਿਰ ਜਿਹੜੇ ਫੰਡਸ ਪੰਜਾਬ ਗਵਰਨਮੈਂਟ ਬਣੀਓ ਅਲਾਟ ਹੁੰਦੇ, ਉਹਦੀ ਵੀ ਜ਼ਰੂਰਤ ਨਹੀਂ ਰਹਿਣੀ।
Thank you, 2 minute ਹੋ, thank you, ਹੋ ਗਿਆ ਜੀ।
ਸੋ ਮੇਰੀ ਗੁਜ਼ਾਰਿਸ਼ ਹੈ ਕਿ ਉਹਦੇ ਤੇ ਆਪਾਂ ਪ੍ਰੋਪਰਲੀ ਸਾਰੇ ਜਣੇ ਇਕੱਠੇ ਹੋ ਕੇ ਕੰਮ।
ਇੰਦਰਜੀਤ ਕੌਰ, ਸਾਰਿਆਂ ਨੂੰ ਟਾਈਮ ਮਿਲੂਗਾ, ਤੁਸੀਂ ਆਰਾਮ ਨਾਲ ਬੈਠੋ, ਠੀਕ ਹੈ ਜੀ।
ਧੰਨਵਾਦ ਸਪੀਕਰ ਸਾਹਿਬ।
ਇੱਧਰ 18 ਹੈ, ਉਧਰ 92 ਆ, ਉਹਨਾਂ ਨੇ ਵੀ ਲੋਕਾਂ ਦੀਆਂ ਗੱਲਾਂ ਕਰਨੀਆਂ। ਸੋ ਉਸ ਹਿਸਾਬ ਨਾਲ ਮੈਂ ਸ਼ੁਰੂ ਤੁਹਾਡੇ ਤੋਂ ਕੀਤਾ, ਸ਼ੁਰੂ ਤੁਹਾਡੇ ਤੋਂ ਕੀਤਾ ਜੀ। ਚਲੋ
ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਮੈਂ ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ ਇੱਕ ਸਕੀਮ ਲਾਗੂ ਕੀਤੀ ਗਈ ਹੈ ਔਰਤਾਂ ਵਾਸਤੇ ਪਹਿਲ, ਮੈਂ ਥੋੜਾ ਜਿਹਾ ਉਹਦੀ ਡਿਟੇਲ ਦੇ ਵਿੱਚ ਜਾਣਾ ਚਾਹੁੰਦੀ ਹਾਂ ਕਿ ਪਹਿਲ ਔਰਤਾਂ ਜਿਹੜੀਆਂ ਸਾਡੀਆਂ 65% ਪਿੰਡਾਂ ਦੇ ਵਿੱਚ, ਉਹਨਾਂ ਦੇ ਟੈਲੈਂਟ ਨੂੰ ਬਿਲਕੁਲ ਨਹੀਂ ਵਰਤਿਆ ਜਾ ਰਿਹਾ। ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ, ਸਾਡੀਆਂ ਨੌਹਾਂ ਧੀਆਂ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਸਵਰਗ ਵਰਗੀਆਂ ਬਣਨ ਵਾਲੀਆਂ ਚੀਜ਼ਾਂ ਦਾ ਖਜ਼ਾਨਾ ਆ। ਪਹਿਲ ਦੇ ਤਹਿਤ ਮਾਨਯੋਗ ਸੀਐਮ ਸਾਹਿਬ ਨੇ ਸਕੂਲ ਦੀਆਂ ਯੂਨੀਫਾਰਮਾਂ ਉਹਨਾਂ ਦੇ ਹਵਾਲੇ ਕੀਤੀਆਂ। ਯੂਨੀਫਾਰਮਾਂ ਸਕੂਲ ਦੀਆਂ ਸਿਰਫ ਸਰਕਾਰੀ ਕਿਉਂ, ਪ੍ਰਾਈਵੇਟ ਸਕੂਲ ਦੀਆਂ ਯੂਨੀਫਾਰਮਾਂ ਕਿਉਂ ਨਹੀਂ ਪਹਿਲ ਦੇ ਹਵਾਲੇ?
ਨਾਲ ਦੀ ਨਾਲ ਅੱਗੋਂ ਬੱਚਿਆਂ ਦੇ ਸਵੈਟਰ ਜਿਹੜੇ ਸਕੂਲਾਂ ਦੇ ਵਿੱਚ ਪਾਉਂਦੇ ਆ, ਮੋਜੇ ਪਾਉਂਦੇ ਆ, ਉਹ ਕਿਉਂ ਨਹੀਂ ਪਹਿਲ ਦੇ ਹਵਾਲੇ? ਅਸੀਂ ਬਚਪਨ ਤੋਂ ਆਪਣੇ ਮਾਂ-ਬਾਪ ਦੀਆਂ, ਆਪਣੀਆਂ ਮਾਵਾਂ ਦੀਆਂ, ਦਾਦੀਆਂ ਦੇ ਹੱਥਾਂ ਦਾ ਸਮਾਨ ਬਣਿਆ ਹੋਇਆ ਪਾਉਂਦੇ ਪਾਉਂਦੇ ਰਹੇ ਹਾਂ। ਇਸ ਤੋਂ ਇਲਾਵਾ ਸਹਿਕਾਰਤਾ ਦੇ ਨਾਲ ਹਰ ਪਿੰਡ ਦੀਆਂ ਔਰਤਾਂ ਨੂੰ ਜੋੜ ਕੇ ਘਰ ਘਰ ਇੰਡਸਟਰੀ ਕਿਉਂ ਨਹੀਂ? ਸਾਡੇ ਆ ਹਰਿਆਣੇ ਦਾ ਅਚਾਰ ਪਚਰੰਗਾ ਸਾਰੀ ਦੁਨੀਆ ਯੂਜ਼ ਕਰੀ ਜਾਂਦੀ ਹੈ। ਕੀ ਗੱਲ, ਸਾਡੀਆਂ ਬੀਬੀਆਂ, ਮਾਵਾਂ, ਭੈਣਾਂ, ਸਾਡੀਆਂ ਧੀਆਂ ਤੋਂ ਵੱਧ ਅਚਾਰ ਚਟਣੀਆਂ ਕੌਣ ਵਧੀਆ ਬਣਾ ਸਕਦਾ? ਉਹ ਕਿਉਂ ਨਹੀਂ? ਮੈਂ ਇਹ ਸਮਝਦੀ ਹਾਂ ਕਿ ਸਹਿਕਾਰਤਾ ਨੂੰ ਹੁਲਾਰਾ ਦੇਣ ਵਾਸਤੇ ਹਰ ਘਰ ਦੇ ਵਿੱਚ ਰੁਜ਼ਗਾਰ ਜੇ ਕੋਈ ਮਹਿਕਮਾ ਦੇ ਸਕਦਾ ਤੇ ਉਹ ਸਹਿਕਾਰਤਾ ਆ। ਜਿਹੜੀਆਂ ਪੇਂਡੂ ਸੁਸਾਇਟੀਆਂ, ਉਹਦੇ ਤਹਿਤ ਹਰ ਇੱਕ ਕੰਮ ਕਰਨ ਵਾਲੀ ਔਰਤ ਨੂੰ ਰਜਿਸਟਰ ਕਰਕੇ ਕਿਉਂ ਨਹੀਂ ਉਹਨਾਂ ਦੇ ਕੋਲੋਂ ਅਚਾਰ ਚਟਣੀਆਂ ਜਿਹੜੀਆਂ ਮਾਰਕਫੈਡ ਖਰੀਦੇ? ਮਾਰਕਫੈਡ ਨੂੰ ਆਪਣੀਆਂ ਇੰਡਸਟਰੀਆਂ ਲਾਉਣ ਦੀ ਜ਼ਰੂਰਤ ਨਹੀਂ ਹੈ। ਮਾਰਕਫੈਡ ਜਿਹੜਾ ਆ, ਉਹ ਪਿੰਡਾਂ ਦੀਆਂ ਔਰਤਾਂ ਦੇ ਬਣੇ ਹੋਏ ਸਮਾਨ ਨੂੰ, ਦਸਤਕਾਰੀ, ਸ਼ਿਲਪਕਾਰੀ। ਅਸੀਂ ਜਾਂਦੇ ਆ ਵੱਡੇ ਵੱਡੇ ਮਾਲਸ ਦੇ ਵਿੱਚ, ਇੱਕ ਛੋਟਾ ਜਿਹਾ ਸਾਡੇ ਕੋਲ ਸਕਾਰਫ ਲੈਣਾ ਹੋਵੇ ਨਾ ਜੇ ਹੱਥ ਦਾ ਬਣਿਆ ਹੋਇਆ, ਜਿਹੜੀ ਸਾਡੀਆਂ ਘਰ ਵਿੱਚ ਬਣਾ ਦਿੰਦੀਆਂ, 1000 ਪਾਉਂਡ ਦੇ ਵਿੱਚ ਮਿਲਦਾ ਜੀ।
ਬੀਬਾ ਸਰਬਜੀਤ ਕੌਰ ਮਾਣੂਕੇ। ਸਰਬਜੀਤ ਕੌਰ ਮਾਣੂਕੇ।
ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ। ਸਪੀਕਰ ਸਾਹਿਬ, ਇੱਕ ਸੈਕਿੰਡ ਦੀ ਗੱਲ ਪਹਿਲਾਂ ਕਰੂੰਗੀ, ਫਿਰ ਮੈਂ ਆਪਣੀ ਕਰੂੰਗੀ। ਕੱਲ ਵੂਮਨ ਡੇ ਹੈ, ਬੀਬਾ ਜੀ ਨੇ ਕੱਲ ਛੁੱਟੀ ਹੈ, ਬੀਬਾ ਜੀ ਨੇ ਜਿਹੜਾ ਮਸਲਾ ਚੁੱਕਿਆ ਬਹੁਤ ਵਧੀਆ। ਨਾਲ
ਵੂਮਨ ਡੇ ਨੂੰ ਸਮਰਪਿਤ ਕਰਕੇ ਹੀ ਅੱਜ ਕਰਤਾ ਮੈਂ ਪਹਿਲਾਂ ਇਹ ਸਾਰੀ ਵੂਮਨ ਤੇ ਬੋਲੇ ਨਹੀਂ।
ਤੁਸੀਂ, thank you sir.
ਜੀ ਜੀ,
Sir, ਇੱਕ ਤਾਂ ਆਪਾਂ ਕੱਲ ਦੇ ਦਿਨ ਦਾ ਅੱਜ ਤਹਈਆ ਕਰੀਏ ਵੀ ਔਰਤਾਂ ਤੇ ਹੋਣ ਵਾਲੇ ਅਤਿਆਚਾਰਾਂ ਤੇ ਆਪਾਂ ਸਖਤੀ ਨਾਲ ਰੋਕਥਾਮ ਕਰਾਂਗੇ। ਦੂਜਾ ਜਿਹੜਾ ਇਹਨਾਂ ਨੇ ਜੋ ਕਿਹਾ, ਇਹਨਾਂ ਨੇ ਪ੍ਰੋਡਕਟਸ ਉਹ ਲਗਾ ਕੇ ਦੇਵਾਂਗੇ। ਸਪੀਕਰ ਸਾਹਿਬ, ਮੈਂ ਮਾਨਯੋਗ ਸਿਹਤ ਮੰਤਰੀ ਸਾਹਿਬ ਦੇ ਵੱਲ ਤੁਹਾਡਾ ਧਿਆਨ ਦਿਵਾਉਣਾ ਚਾਹੁੰਦੀ ਹਾਂ ਕਿ ਪੰਜਾਬ ਵਿੱਚ ਵੱਧ ਰਹੇ ਤੰਬਾਕੂ ਪਦਾਰਥਾਂ ਵੱਲ ਧਿਆਨ ਦਿਵਾਉਣਾ ਚਾਹੁੰਦੀ ਹਾਂ। ਪੰਜਾਬ ਵਿੱਚ 13.4 ਬਾਲਗ ਤੇ 5.7% ਸਕੂਲ ਜਾਣ ਵਾਲੇ ਬੱਚੇ ਤੰਬਾਕੂ ਦੀ ਵਰਤੋਂ ਕਰਦੇ ਹਨ। ਪੰਜਾਬ ਵਿੱਚ ਤੰਬਾਕੂ ਦੀ ਵਰਤੋਂ ਕਰਨ ਵਾਲਿਆਂ ਦੀ ਇੰਨੀ ਜ਼ਿਆਦਾ ਸੰਖਿਆ ਦਾ ਸਭ ਤੋਂ ਵੱਡਾ ਕਾਰਨ ਤੰਬਾਕੂ ਪਦਾਰਥਾਂ ਦੀ ਸੌਖੀ ਪਹੁੰਚ ਹੈ। ਅਸੀਂ ਪੰਜਾਬ ਵਿੱਚ ਸ਼ਰੇਆਮ ਮੌਤ ਵਿਕਦੀ ਦੇਖ ਰਹੇ ਹਾਂ। ਸਾਨੂੰ ਆਉਣ ਵਾਲੀਆਂ ਨਸਲਾਂ ਨੂੰ ਇਸ ਤੋਂ ਬਚਾਉਣ ਦੀ ਲੋੜ ਹੈ। ਇਹ ਯਕੀਨੀ ਬਣਾਉਣ ਲਈ ਤੁਰੰਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਸਾਡੀ ਜਨਸੰਖਿਆ ਲਾਭਅੰਸ਼ ਜਨਸੰਖਿਆ ਦੀ ਤਬਾਹੀ ਵੱਲ ਨਾ ਬਦਲ ਜਾਵੇ। 18 ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਤੰਬਾਕੂ ਵੇਚ ਰਹੇ ਆ, ਖਰੀਦ ਰਹੇ ਆ। ਧਾਰਮਿਕ ਸਥਾਨਾਂ ਦੇ ਆਲੇ ਦੁਆਲੇ ਤੰਬਾਕੂ ਪਦਾਰਥਾਂ ਦੀ ਵਿਕਰੀ ਤੇ ਪਾਬੰਦੀ ਸਖਤੀ ਨਾਲ ਲੱਗਣੀ ਚਾਹੀਦੀ ਹੈ, ਕਿਉਂਕਿ ਪੰਜਾਬ ਇੱਕ ਅਜਿਹੀ ਧਰਤੀ ਹੈ ਜਿਸ ਨੂੰ ਅਜਿਹੇ ਨਸ਼ੇ ਅਸੀਂ ਸ਼ੋਭਾ ਨਹੀਂ ਦਿੰਦੇ। ਸਿੰਘਾਂ ਤੇ ਸਿੱਖਾਂ ਦੇ ਗੁਰੂਆਂ ਪੀਰਾਂ ਦੀ ਧਰਤੀ ਵਿੱਚ, ਪੰਜਾਬ ਵਿੱਚ ਸਿਗਰਟ ਬੀੜੀਆਂ ਫੂਕਦੀਆਂ ਚੰਗੀਆਂ ਨਹੀਂ ਲੱਗਦੀਆਂ। ਅਸੀਂ ਤੰਬਾਕੂ ਨਾਲ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਨਹੀਂ ਹੋਣ ਦੇ ਸਕਦੇ। ਇਸ ਲਈ ਸਾਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਸਪੀਕਰ ਸਾਹਿਬ, COTPA Act, Cigarette and Other Tobacco Products Act 2003 ਦੇ under no smoking signs in public places, smoking zone ਹੋਣਾ ਨਹੀਂ ਚਾਹੀਦਾ।
ਡਾਕਟਰ ਅਮਨਦੀਪ ਕੌਰ।
ਸਰ, ਇੱਕ ਸੈਕਿੰਡ ਹੀ ਹੈ।
ਨੋ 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 ਨੋ, 2 ਮਿੰਟ ਮਤਲਬ।
ਠੀਕ ਹੈ sir, thank you, okay.
Amandeep Kaur, you want to speak? ਨਹੀਂ, ਚਲੋ। ਸ਼੍ਰੀਮਤੀ ਨੀਨਾ ਮਿੱਤਲ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਕਿ ਤੁਸੀਂ ਕੱਲ ਦੇ ਵੂਮਨ ਡੇ ਦੀ ਬਜਾਏ ਅੱਜ ਹੀ ਸਾਨੂੰ ਮੌਕਾ ਦਿੱਤਾ। ਪਰ ਮੇਰੀ ਇੱਕ ਬੇਨਤੀ ਹੈ ਕਿ ਅਸੀਂ 117 ਚ 13 ਕੁ ਤਾਂ ਹੈਗੇ ਆ, ਸਾਨੂੰ ਸਿਰਫ ਵੂਮਨ ਡੇ ਤੇ ਨਹੀਂ, ਅੱਗੇ ਪਿੱਛੇ ਵੀ ਮੌਕਾ ਦੇ ਦਿਆ ਕਰੋ। ਸਰ, ਮੇਰਾ ਅੱਜ ਦਾ ਜਿਹੜਾ ਮੁੱਦਾ ਹੈ, ਇਹ ਸਾਡੇ ਸਾਰਿਆਂ ਲਈ ਹੈ ਜਿਹੜੇ ਸ਼ਹਿਰੀ ਖੇਤਰ ਨਾਲ ਜੁੜੇ ਹੋਏ ਹੈ, ਕਿ ਜਿਹੜਾ ਸਥਾਨਕ ਕਮੇਟੀਆਂ ਹੈ, ਮਿਊਨਿਸਪਲ ਕਮੇਟੀਆਂ ਵਿੱਚ ਜਿਹੜੇ ਕੋਈ ਮਤੇ ਪਾਸ ਕੀਤੇ ਜਾਂਦੇ ਹੈ, ਜਿੱਦਣ ਅਸੀਂ ਮਤਾ ਪਾਸ ਕਰ ਦਿੰਦੇ ਹਾਂ, ਪਬਲਿਕ ਤਾਂ ਸਾਡੇ ਸਿਰ ਉਦਣ ਹੀ ਹੋ ਜਾਂਦੀ ਹੈ ਕਿ ਜੀ ਮਤਾ ਪਾਸ ਹੋ ਗਿਆ, ਸਾਡਾ ਕੰਮ ਕਰਾਓ। ਪਰ ਉੱਥੇ 3-3 4-4 ਮਹੀਨੇ ਅੱਗੋਂ ਪਾਸ ਹੋ ਕੇ ਨਹੀਂ ਆਉਂਦੇ। ਮੈਨੂੰ ਮਾਣ ਹੈ ਸਾਡੇ ਮੰਤਰੀ ਸਾਹਿਬ ਤੇ, ਜਿਹੜਾ ਵੀ ਮੰਤਰੀ ਸਾਹਿਬ ਕੋਲੇ ਚਲਾ ਜਾਂਦਾ ਹੈ, ਇਹ ਜਲਦੀ ਕਲੀਅਰ ਕਰਦੇ ਹੈ। ਪਰ ਜਿਹੜਾ ਨਿਚਲੇ ਨਿਚਲੇ ਪ੍ਰੋਸੈਸ 'ਚ ਹੀ 3-3 4-4 ਮਹੀਨੇ ਉਹਨੂੰ ਅਣਦੇਖੀ ਕੀਤੀ ਜਾਂਦੀ ਹੈ, ਉਹਦੇ ਲਈ ਕੋਈ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ, ਚਾਹੇ 21 ਦਿਨਾਂ ਦਾ ਸਮਾਂ ਹੈ, ਪਰ 21 ਦਿਨਾਂ ਵਿੱਚ ਉਹ ਪਾਸ ਹੋ ਕੇ ਨਹੀਂ ਆਉਂਦੇ, ਲਟਕਦੇ ਰਹਿੰਦੇ ਨੇ ਤੇ ਲੋਕ ਬੜੇ ਪਰੇਸ਼ਾਨ ਹੁੰਦੇ ਨੇ ਇਸ ਤੇ। ਤੇ ਦੂਜਾ ਮੇਰਾ ਮੁੱਦਾ, ਮੈਂ ਇੱਕ ਵਾਰ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਜਿਹੜੇ ਸਾਡੇ ਈਓ ਹੁੰਦੇ ਨੇ, ਉਹਨਾਂ ਦੀ ਥੋੜੀ ਜਿਹੀ ਪਾਵਰ ਵਧਾਈ ਜਾਵੇ, ਕਿਉਂਕਿ ਫਾਰ ਐਗਜ਼ਾਮਪਲ ਜੇ ਕੋਈ ਟਿਊਬਵੈਲ ਖਰਾਬ ਹੋ ਗਿਆ ਤਾਂ ਉਹਨਾਂ ਕੋਲ ਇੰਨੀ ਪਾਵਰ ਨਹੀਂ ਕਿ ਉਹ ਟਿਊਬਵੈਲ ਠੀਕ ਕਰਵਾ ਸਕਣ। ਉਹਦੇ ਲਈ ਵੀ ਉਹ ਮਤਾ ਪਾਸ ਕਰਕੇ ਅੱਗੋਂ ਪਰਮਿਸ਼ਨ ਮੰਗਦੇ ਨੇ। ਉਹਦੇ ਲਈ ਸਾਨੂੰ 2-2 3-3 ਮਹੀਨੇ ਲੱਗ ਜਾਂਦੇ ਨੇ, ਪਰ ਲੋਕ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ। ਕਾਈਂਡਲੀ ਇਹਨਾਂ ਮੁੱਦਿਆਂ ਵੱਲ ਧਿਆਨ ਦਿੱਤਾ ਜਾਵੇ।